ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕਰਕੇ ਬੇਨਤੀ ਹੈ, ਆਓ ਆਪਾਂ ਆਪਣੇ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਗੁਰਮੁਖੀ ਪੈਂਤੀ ਅੱਖਰੀ ਨੂੰ ਲਿਖਣ ਦੀ ਕੋਸ਼ਿਸ਼ ਕਰੀਏ, ਉਪਰਾਲੇ ਕਰੀਏ, ਤਾਂ ਜੋ ਆਉਂਦੇ ਜਾਂਦਿਆਂ ਪੰਜਾਬੀ ਮਾਂ ਬੋਲੀ ਦੇ ਨਾਲ ਸਾਡਾ, ਸਾਡੇ ਬੱਚਿਆਂ ਦਾ ਪਿਆਰ ਵੱਧ ਸਕੇ। ਥਾਂ ਥਾਂ ਦੇ ਉੱਤੇ ਅਸੀਂ ਜਿੱਥੇ ਵਸ ਸਾਡੇ ਹੱਥ ਵਸ ਹੈਗਾ ਹੈ, ਜਿੱਥੇ ਅਸੀਂ ਲਿਖ ਸਕਦੇ ਹਾਂ, ਕਿਉਂ ਨਾ ਅਸੀਂ ਉਹਨਾਂ ਜਗ੍ਹਾ ਨੂੰ ਇਸਤੇਮਾਲ ਕਰਕੇ ਪੰਜਾਬੀ ਮਾਂ ਬੋਲੀ ਦੇ ਪ੍ਰਤੀ ਕੋਈ ਚੰਗੇ ਬੋਲ, ਗੁਰਮੁਖੀ ਪੈਂਤੀ ਅੱਖਰੀ ਲਿਖਣ ਦਾ ਉਪਰਾਲਾ ਅਸੀਂ ਕਰ ਸਕਦੇ ਹਾਂ। ਅਸੀਂ ਆਪਣੇ ਪਿੰਡ ਤੋਂ ਸ਼ੁਰੂਆਤ ਕੀਤੀ ਸੀ, ਅਸੀਂ ਗੁਰੂ ਘਰ ਲਿਖਿਆ। ਉਸ ਤੋਂ ਬਾਅਦ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਜਲੰਧਰ ਜ਼ਿਲ੍ਹੇ ਦੇ ਪੰਜਾਹ ਪਿੰਡਾਂ ਵਿੱਚ ਹੋਰ ਵੀ ਗੁਰਮੁਖੀ ਪੈਂਤੀ ਅੱਖਰੀ ਨੂੰ ਲਿਖਵਾਇਆ। ਸੋ ਆਓ ਆਪਾਂ ਰਲ ਮਿਲ ਸਾਰੇ ਭੈਣਾਂ, ਵੀਰ ਜਿੰਨੇ ਵੀ ਨੇ, ਸਾਰੇ ਆਪੋ ਆਪਣੇ ਪਿੰਡਾਂ ਦੇ ਪ੍ਰਤੀ ਜਾਗਰੂਕ ਹੋਈਏ, ਗੁਰੂ ਘਰਾਂ ਵਿੱਚ ਲਿਖੀਏ, ਕਿਉਂਕਿ ਇੱਥੇ ਤਾਂ ਸਾਨੂੰ ਕੋਈ ਰੋਕ ਨਹੀਂ ਸਕਦਾ। ਇੱਥੇ ਪੰਜਾਬੀ ਭਾਸ਼ਾ ਪ੍ਰਫੁੱਲਤ ਹੋਣੀ ਬਹੁਤ ਜ਼ਰੂਰੀ ਹੈ। ਸੋ ਸਮੂਹ ਸੰਗਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।